ਸਾਖੀ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਜਦੋਂ ਕਲਗੀਆਂ ਵਾਲੇ ਪਿਤਾ ਕੋਲ ਸਾਧੂ ਦਿਆਲਪੁਰੀ ਦਾ ਆਉਣਾ ਅਤੇ ਸਰਹੰਦ ਨੂੰ ਨਾ ਉਜਾੜਨ ਦਾ ਵਰ ਪ੍ਰਾਪਤ ਕਰਨਾ। ਇੱਕ ਦਿਨ ਸੱਚੇ ਪਾਤਸ਼ਾਹ ਆਪਣੀ ਮਨ ਦੀ ਮੌਜ ਨਾਲ ਬੈਠੇ ਹੋਏ ਥੋੜ੍ਹੇ ਜਿਹੇ ਸਿੰਘਾਂ ਨਾਲ ਬਚਨ ਬਿਲਾਸ ਕਰ ਰਹੇ ਸਨ। ਇੱਕ ਸਾਧੂ ਦਿਆਲਪੁਰੀ ਆਇਆ। ਦਿਆਲਪੁਰੀ ਸਾਧੂ ਸੀਤਲਪੁਰੀ ਸਾਧ ਦਾ ਚੇਲਾ ਸੀ। ਬਹੁਤ ਹੀ ਭਗਤੀ ਵਾਲਾ ਪੁਰਸ਼ ਸੀ। ਸੁੱਖ ਸਾਂਦ ਪੁੱਛਣ ਪਿੱਛੋਂ ਸਤਿਗੁਰੂ ਜੀ ਨੇ ਬਚਨ ਕੀਤਾ, ਆਓ ਮਹਾਤਮਾ ਜੀ, ਕੋਈ ਸੇਵਾ ਦੱਸੋ। ਸਾਧੂ ਦਿਆਲਪੁਰੀ, ਮਹਾਰਾਜ ਮੈਂ ਸੇਵਾ ਨਹੀਂ, ਮੈਂ ਬੇਨਤੀ ਕਰਨ ਆਇਆ ਹਾਂ। ਬੇਨਤੀ ਹੈ ਕਿ ਆਪ ਨੇ ਸਰਹੰਦ ਨੂੰ ਉਜੜਨ ਦਾ ਸਰਾਪ ਦਿੱਤਾ ਹੈ। ਮੈਂ ਆਪ ਵੀ ਸਰਹੰਦ ਵਿੱਚ ਰਹਿੰਦਾ ਹਾਂ, ਹੁਣ ਮੈਂ ਕੀ ਕਰਾਂ? ਸਤਿਗੁਰੂ ਜੀ ਨੇ ਬਚਨ ਕੀਤਾ, ਤੁਸੀਂ ਜਾਓ ਆਪਣੇ ਡੇਰੇ ਵਿੱਚ ਅਤੇ ਡੇਰੇ ਵਿੱਚ ਜਾ ਕੇ ਸ਼ੰਖ ਵਜਾਉਣਾ। ਜਿੱਥੋਂ ਤੱਕ ਸ਼ੰਖ ਦੀ ਆਵਾਜ਼ ਆਵੇਗੀ ਉੱਥੇ ਤੱਕ ਸ਼ਹਿਰ ਨਹੀਂ ਉਜੜੇਗਾ। ਇਸ ਤਰ੍ਹਾਂ ਮਹਾਰਾਜ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਕੇ ਜੋ ਸਾਧੂ ਦਿਆਲਪੁਰੀ ਸੀ ਉਹ ਆਗਿਆ ਲੈ ਕੇ ਵਾਪਸ ਸਰਹੰਦ ਨੂੰ ਆ ਗਿਆ। ਜਦੋਂ ਦਿਆਲਪੁਰੀ ਸਾਧ ਵਾਪਸ ਸਰਹੰਦ ਪੁੱਜਾ ਤਾਂ ਉਸਨੇ ਸਾਰੇ ਸਰਹੰਦ ਵਿੱਚ ਚਰਚਾ ਛੇੜ ਦਿੱਤੀ ਕਿ ਦੀਨ ਦੁਨੀ ਦੇ ਮਾਲਕ ਕਲਗੀਆਂ ਵਾਲੇ ਪਿਤਾ ਨੇ ਸਰਹੰਦ ਨੂੰ ਸਰਾਪ ਦੇ ਦਿੱਤਾ ਹੈ, ਹੁਣ ਇਹ ਸਾਰਾ ਸ਼ਹਿਰ ਉੱਜੜ ਜਾਵੇਗਾ। ਜਦੋਂ ਪੰਡਤ ਸਾਧੂ ਦਿਆਲਪੁਰੀ ਦੀ ਗੱਲ ਨੇਕ ਪੁਰਸ਼ਾਂ ਨੇ ਸੁਣੀ ਤਾਂ ਉਹਨਾਂ ਨੂੰ ਇਹ ਬ- ਗੱਲ ਦਾ ਯਕੀਨ ਸੀ ਕਿ ਜਦੋਂ ਸਤਿਗੁਰਾਂ ਨੇ ਬਚਨ ਕਰ ਦਿੱਤੇ ਤਾਂ ਸਰਹੰਦ ਜ਼ਰੂਰ ਉਜੜੇਗਾ। ਤਾਂ ਉਹਨਾਂ ਨੇ ਆਪਣਾ ਪਹਿਲਾਂ ਹੀ ਸਾਰਾ ਸਮਾਨ ਲਪੇਟ ਲਿਆ ਅਤੇ ਸਰਹੰਦ ਛੱਡ ਕੇ ਜਾਣ ਲੱਗੇ। ਤਦ ਦਿਆਲਪੁਰੀ ਸਾਹਿਬ ਨੇ ਇਹ ਵੀ ਗੱਲ ਦੱਸੀ ਕਿ ਸਤਿਗੁਰਾਂ ਨੇ ਇਹ ਵੀ ਬਚਨ ਕੀਤਾ ਹੈ ਕਿ ਜਿੰਨੀ ਦੂਰ ਸ਼ੰਖ ਦੀ ਆਵਾਜ਼ ਜਾਵੇਗੀ ਓਨੀ ਦੂਰ ਇਹ ਨਗਰ ਵਸਿਆ ਰਹੇਗਾ। ਇਸ ਤਰ੍ਹਾਂ ਆਪਣੇ ਡੇਰੇ ਵਿੱਚ ਪਹੁੰਚ ਕੇ ਦਿਆਲਪੁਰੀ ਸਾਧ ਨੇ ਉੱਚੀ ਉੱਚੀ ਸ਼ੰਖ ਵਜਾਉਣਾ ਸ਼ੁਰੂ ਕਰ ਦਿੱਤਾ ਅਤੇ ਜਿੱਥੋਂ ਤੱਕ ਸ਼ੰਖ ਦੀ ਆਵਾਜ਼ ਗਈ ਉੱਥੋਂ ਤੱਕ ਸ਼ਹਿਰ ਨਹੀਂ ਉਜੜਿਆ ਅਤੇ ਬਾਕੀ ਜੋ ਸ਼ਹਿਰ ਸੀ ਸਾਰਾ ਸਿੰਘਾਂ ਨੇ ਉਜਾੜ ਦਿੱਤਾ ਸੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਵਜਾਈ ਤਾਂ ਉਹਨਾਂ ਨੇ ਤਕਰੀਬਨ ਸਾਰਾ ਹੀ ਸ਼ਹਿਰ ਉਜਾੜ ਦਿੱਤਾ, ਪਰੰਤੂ ਜਿੱਥੇ ਜਿੱਥੇ ਸ਼ੰਖ ਦੀ ਆਵਾਜ਼ ਗਈ ਸੀ ਅਤੇ ਜੋ ਡੇਰਾ ਸੀ ਸ- ਪੰਡਤ ਸਾਧੂ ਦਿਆਲਪੁਰੀ ਦਾ ਅਤੇ ਉਸਦੇ ਨਾਲ ਦਾ ਇਲਾਕਾ, ਉਸ ਨੂੰ ਸਿੰਘਾਂ ਨੇ ਹੱਥ ਤੱਕ ਨਹੀਂ ਲਾਇਆ। ਉਸ ਡੇਰਾ ਅੱਜ ਵੀ ਉਸੇ ਤਰ੍ਹਾਂ ਮੌਜੂਦ ਸੀ ਅਤੇ ਉਹ ਨਹੀਂ ਉਜੜਿਆ। ਇਸ ਤਰ੍ਹਾਂ ਮਹਾਰਾਜ ਦੇ ਬਚਨਾਂ ਦਾ ਹੁਕਮ ਮੰਨਦੇ ਹੋਏ ਸਿੰਘਾਂ ਨੇ ਉਸ ਪੰਡਤ ਸਾਧੂ ਦਿਆਲਪੁਰੀ ਦੇ ਡੇਰੇ ਨੂੰ ਕੁਝ ਨਹੀਂ ਕਿਹਾ, ਪਰ ਬਾਕੀ ਉਹ ਸਾਰਾ ਸਰਹੰਦ ਸ਼ਹਿਰ ਸੀ ਉਹ ਉਜਾੜ ਦਿੱਤਾ ਸੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ।